ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਖਾਲਸਾ ਰਾਜ ਦੇ ਸਭ ਤੋਂ ਵੱਡੇ ਗੱਦਾਰਾਂ ਦੀ, ਜਿਨ੍ਹਾਂ ਕਰਕੇ ਖਾਲਸਾ ਰਾਜ ਦਾ ਅੰਤ ਹੋਇਆ। ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਨੰਬਰ ਆਉਂਦਾ ਹੈ ਭਵਾਨੀ ਦਾਸ ਦਾ। 1810 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੇ ਇਲਾਕੇ ਜਿੱਤੇ ਸੀ, ਉਹਨਾਂ ਦਾ ਸਾਰਾ ਹਿਸਾਬ ਕਿਤਾਬ ਇਹਦੇ ਕੋਲ ਸੀ। ਇਹਦੇ ਉੱਤੇ ਲਾਹੌਰ ਦਰਬਾਰ ਦੇ ਵਿੱਚੋਂ ਲੱਖਾਂ ਰੁਪਏ ਗੁੰਮ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਦੂਜਾ ਨੰਬਰ ਆਉਂਦਾ ਹੈ ਡੋਗਰੇ ਭਰਾਵਾਂ ਦਾ, ਗੁਲਾਬ ਸਿੰਘ, ਧਿਆਨ ਸਿੰਘ ਤੇ ਸੁਚੇਤ ਸਿੰਘ। ਇਹ ਵੱਡੀਆਂ ਉੱਚੀਆਂ ਪਦਵੀਆਂ ਤੇ ਮੌਜੂਦ ਸਨ। ਇਹਨਾਂ ਨੇ ਅੰਗਰੇਜ਼ਾਂ ਨੂੰ ਸਿੰਘਾਂ ਬਾਰੇ ਸੂਹ ਦੇ ਕੇ ਖਾਲਸਾ ਰਾਜ ਦੀ ਪਿੱਠ ਵਿੱਚ ਛੁਰਾ ਮਾਰਿਆ। ਤੀਜਾ ਨੰਬਰ ਹੈ ਜੀ ਦੀਵਾਨ ਗੰਗਾ ਰਾਮ ਦਾ। ਇਹਦੇ ਕੋਲ ਫੌਜੀ ਮਹਿਕਮਾ ਸੀ, ਜਿਸ ਨੇ ਵੀ ਦੁਸ਼ਮਣਾਂ ਦਾ ਸਾਥ ਦੇ ਕੇ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਚੌਥਾ ਨੰਬਰ ਹੈ ਗਵਰਨਰ ਰਣਜੋਤ ਸਿੰਘ ਮਜੀਠਾ ਦਾ। ਇਹ ਅੰਗਰੇਜ਼ਾਂ ਹੱਥੋਂ ਵਿਕ ਗਿਆ ਸੀ। ਲੋੜ ਪੈਣ ਤੇ ਇਹ ਵੀ ਪੰਥ ਨੂੰ ਪਿੱਠ ਦਿਖਾ ਗਿਆ। ਪੰਜਵੇਂ ਨੰਬਰ ਤੇ ਆਉਂਦਾ ਹੈ ਤੇਜਾ ਸਿੰਘ। ਪਹਿਲੇ ਐਂਗਲੋ ਸਿੱਖ ਯੁੱਧ ਦੇ ਵਿੱਚ ਇਹ ਖਾਲਸੇ ਨੂੰ ਪਿੱਠ ਦਿਖਾ ਗਿਆ ਸੀ, ਗੱਦਾਰੀ ਕਰ ਗਿਆ ਸੀ। ਛੇਵੇਂ ਨੰਬਰ ਤੇ ਤੇਜਾ ਸਿੰਘ ਤੇ ਉਸ ਦੇ ਭਰਾ ਪ੍ਰਧਾਨ ਮੰਤਰੀ ਲਾਲ ਸਿੰਘ ਦਾ। ਇਹਨਾਂ ਦੋਵਾਂ ਭਰਾਵਾਂ ਨੇ ਖਾਲਸਾ ਰਾਜ ਨੂੰ ਅੰਗਰੇਜ਼ਾਂ ਅੱਗੇ ਢਾਹ ਕੇ ਮਰਵਾਇਆ। ਸੱਤਵਾਂ ਨੰਬਰ ਆਉਂਦਾ ਹੈ ਜਰਨੈਲ ਵੈਂਤੂਰਾ ਦਾ, ਜੋ ਫਰਾਂਸੋਂ ਖਾਲਸਾ ਫੌਜ ਨੂੰ ਸਿਖਲਾਈ ਦੇਣ ਲਈ ਆਇਆ ਸੀ। ਉਹ ਅਸਲ ਦੇ ਵਿੱਚ ਅੰਗਰੇਜ਼ਾਂ ਦਾ ਟਾਟ ਨਿਕਲਿਆ। ਜੇ ਤੁਸੀਂ ਇਸ ਟੌਪਿਕ ਦੇ ਉੱਤੇ ਇੱਕ ਪੂਰੀ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਦੱਸੋ।